ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ ਇੱਕ ਖਾਸ ਪ੍ਰੋਗਰਾਮ ਸਿਆਸੀ ਸਮੀਖਿਆ। ਸੋ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਮਨਦੀਪ ਜੀ, ਬਹੁਤ ਧੰਨਵਾਦ।
ਡੱਲਾ ਜੀ, ਅੱਜ ਬਹੁਤ ਹੀ ਅਹਿਮ ਦੋ ਸਵਾਲ ਨੇ ਜਿਨ੍ਹਾਂ ਦੇ ਉੱਪਰ ਅੱਜ ਦੀ ਸਿਆਸੀ ਸਮੀਖਿਆ ਜਿਹੜੀ ਆਪਾਂ ਸਾਂਝੀ ਕਰਨੀ ਆ। ਸਭ ਤੋਂ ਪਹਿਲਾਂ ਤਾਂ ਸਵਾਲ, ਆਮ ਆਦਮੀ ਪਾਰਟੀ ਦੇ ਵਿਧਾਇਕ ਅਨਮੋਲ ਗਗਨ ਮਾਨ ਨੇ ਅਸਤੀਫਾ ਦੇ ਦਿੱਤਾ, ਇਹਦੇ ਪਿੱਛੇ ਦੇ ਕੀ ਸੱਚ ਨੇ? ਸਭ ਤੋਂ ਪਹਿਲਾਂ ਤਾਂ ਇਸ ਦੇ ਉੱਪਰ ਜਾਣਕਾਰੀ ਸਾਂਝੀ ਕਰਿਓ।
ਦੇਖੋ, ਅਨਮੋਲ ਗਗਨ ਮਾਨ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਨੇ, ਸਾਬਕਾ ਮੰਤਰੀ ਵੀ ਨੇ ਔਰ ਬੜੇ ਜੁਝਾਰੂ ਲੀਡਰ ਵੀ ਨੇ। ਹਾਲਾਂਕਿ ਕਿਤੇ ਨਾ ਕਿਤੇ ਉਹਨਾਂ ਦਾ ਨਾਤਾ ਵਿਵਾਦਾਂ ਦੇ ਨਾਲ ਵੀ ਰਿਹਾ। ਉਹਨਾਂ ਨੇ ਚੁਟਕੀਆਂ 'ਚ ਐਮਐਸਪੀ ਦੇਣ ਦਾ ਜਿਹੜਾ ਭਾਸ਼ਣ ਕੀਤਾ ਸੀ, ਉਹ ਹਮੇਸ਼ਾ ਹੀ ਬਹੁਤ ਚਰਚਾਵਾਂ ਦੇ ਵਿੱਚ ਰਿਹਾ ਕਿ ਸਾਡੀ ਸਰਕਾਰ, ਕੈਪਟਨ ਅਮਰਿੰਦਰ ਅਸਤੀਫਾ ਦੇਣ, ਸਾਨੂੰ ਸਰਕਾਰ ਸੌਂਪਣ, ਅਸੀਂ ਚੁਟਕੀ ਮਾਰ ਕੇ ਚੁਟਕੀਆਂ 'ਚ ਅਸੀਂ ਐਮਐਸਪੀ ਕਿਸਾਨਾਂ ਨੂੰ ਦੇ ਦੇਵਾਂਗੇ। ਹਾਲਾਂਕਿ ਇਸ ਬਿਆਨ ਦੇ ਉੱਤੇ ਬਹੁਤ ਜੱਗ ਹਸਾਈ ਹੋਈ ਆਮ ਆਦਮੀ ਪਾਰਟੀ ਦੀ, ਪਰ ਉਹ ਸਿਆਸਤ ਦੇ ਵਿੱਚ ਨਵੇਂ ਸੀ ਅਨਮੋਲ ਗਗਨ ਮਾਨ। ਪਰ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਹਟਾਇਆ ਔਰ ਆਮ ਆਦਮੀ ਪਾਰਟੀ ਕਿਸੇ ਵੀ ਵਿਅਕਤੀ ਨੂੰ ਉਦੋਂ ਮੰਤਰੀ ਦੇ ਅਹੁਦੇ ਤੋਂ ਹਟਾਉਂਦੀ ਹੈ ਜਦੋਂ ਆਮ ਆਦਮੀ ਪਾਰਟੀ ਕੋਲੇ ਜਾਂ ਤਾਂ ਇਹ ਰਿਪੋਰਟਾਂ ਪਹੁੰਚਣ ਕਿ ਉਹ ਐਮਐਲਏ ਜਾਂ ਮੰਤਰੀ ਉਹਦੇ ਤੇ ਕਰਪਸ਼ਨ ਦੇ ਐਲੀਗੇਸ਼ਨ ਨੇ, ਜਾਂ ਆਮ ਆਦਮੀ ਪਾਰਟੀ ਦੇ ਅੰਦਰੂਨੀ ਸਰਵੇਖਣਾਂ 'ਚ ਇਹ ਗੱਲ ਆਵੇ ਕਿ ਇਹ ਐਮਐਲਏ ਜਾਂ ਮੰਤਰੀ ਦੀ ਕਾਰਗੁਜ਼ਾਰੀ ਸਹੀ ਨਹੀਂ, ਲੋਕਾਂ 'ਚ ਜਾਂਦਾ ਨਹੀਂ ਤੇ ਪਾਰਟੀ ਨੂੰ ਇਹਦਾ ਫਾਇਦਾ ਨਹੀਂ। ਜਦੋਂ ਕਿਸੇ ਨੂੰ ਮੰਤਰੀ ਦੇ ਅਹੁਦੇ ਤੋਂ ਹਟਾਇਆ ਜਾਂਦਾ ਹੈ, ਉਹਦੇ ਪਿੱਛੇ ਇਹ ਕਾਰਨ ਮੁੱਖ ਰਹਿੰਦੇ ਨੇ। ਹੁਣ ਜਦੋਂ ਉਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਹਟਾਇਆ ਗਿਆ ਤੇ ਉਸ ਤੋਂ ਬਾਅਦ ਵੀ ਅਨਮੋਲ ਗਗਨ ਮਾਨ ਉਹਨਾਂ ਨੇ ਖਿੜੇ ਮੱਥੇ ਪਾਰਟੀ ਦਾ ਫੈਸਲਾ ਸਵੀਕਾਰ ਕੀਤਾ। ਉਹਨਾਂ ਕਿਸੇ ਤਰ੍ਹਾਂ ਦੀ ਬਗਾਵਤ ਨਹੀਂ ਕੀਤੀ, ਨਾਰਾਜ਼ਗੀ, ਹਤਾਸ਼ਾ, ਨਿਰਾਸ਼ਾ ਕੁਝ ਵੀ ਪ੍ਰਗਟ ਨਹੀਂ ਕੀਤਾ ਤੇ ਉਹ ਬਤੌਰ ਐਮਐਲਏ ਕੰਮ ਕਰ ਰਹੇ ਸੀ ਔਰ ਆਪਣੇ ਹਲਕੇ 'ਚ ਵੀ ਵਿਚਰ ਰਹੇ ਸੀ। ਹਾਲਾਂਕਿ ਜਿਹੜਾ ਖਰੜ ਹਲਕਾ ਹੈ, ਆਮ ਆਦਮੀ ਪਾਰਟੀ ਦੇ ਲਈ ਖਰੜ ਹਲਕਾ ਕੋਈ ਬਹੁਤ ਵੱਡਾ ਵਿਕਾਸ ਦੇ ਕੰਮਾਂ ਵਾਲਾ ਹਲਕਾ ਨਹੀਂ ਬਣ ਸਕਿਆ। ਮੋਹਾਲੀ ਦਾ ਹਿੱਸਾ ਹੈ ਖਰੜ ਔਰ ਖਰੜ ਹਲਕੇ ਦੇ ਵਿੱਚ ਡਿਵੈਲਪਮੈਂਟ ਦੇ ਨਾਂ ਤੇ ਸਰਕਾਰ ਵੱਲੋਂ ਕੋਈ ਬਹੁਤਾ ਕੁਝ ਕੀਤਾ ਗਿਆ ਹੋਵੇ, ਇਹ ਕਦੀ ਵੀ ਅਸੀਂ ਨਹੀਂ ਵੇਖਿਆ। ਸਭ ਤੋਂ ਮਾੜਾ ਹਾਲ ਤਾਂ ਖਰੜ ਦੇ ਵਿੱਚ ਸੜਕੀ ਵਿਵਸਥਾ ਦਾ ਹੈ। ਸੜਕਾਂ, ਸੀਵਰੇਜ ਥਾਂ ਥਾਂ ਤੇ ਔਰ ਬਹੁਤ ਹੀ ਅਨਪਲੈਨਡ ਸ਼ਹਿਰ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਖਰੜ ਨੂੰ ਆਦਰਸ਼ ਨਹੀਂ ਬਣਾ ਸਕੀ। ਪਹਿਲਾਂ ਕੰਵਰ ਸੰਧੂ ਇੱਥੋਂ ਐਮਐਲਏ ਰਹੇ ਨੇ, ਕੰਵਰ ਸੰਧੂ ਵੀ ਖਰੜ ਹਲਕੇ ਤੋਂ ਐਮਐਲਏ ਰਹੇ ਨੇ, ਪਰ ਉਹ ਵੀ ਆਮ ਆਦਮੀ ਪਾਰਟੀ ਦੇ ਲਈ ਦੁਬਾਰਾ ਚੋਣ ਨਹੀਂ ਲੜੇ। ਹੁਣ ਸਵਾਲ ਜਿਹੜਾ ਤੁਹਾਡਾ ਹੈ ਕਿ ਬੀਬੀ ਅਨਮੋਲ ਗਗਨ ਮਾਨ ਨੇ ਅਸਤੀਫਾ ਕਿਉਂ ਦਿੱਤਾ, ਇਹਦੇ ਪਿੱਛੇ ਤਿੰਨ ਚਾਰ ਕਾਰਨ ਨੇ ਜਿਹੜੇ ਅਸੀਂ ਸਮਝ ਸਕਦੇ ਹਾਂ। ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ, ਉਹਨਾਂ ਨੇ ਲਿਖਿਆ ਕਿ ਦਿਲ ਭਾਰੀ ਹੈ ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ।
ਦਿਲ ਭਾਰੀ ਹੈ, ਮਤਲਬ ਉਦਾਸ ਨੇ, ਦੁਖੀ ਨੇ ਤੇ ਸਿਆਸਤ ਛੱਡਣ ਦਾ ਫੈਸਲਾ ਲਿਆ। ਜਦੋਂ ਕੋਈ ਵਿਅਕਤੀ ਦੁਖੀ ਹੋ ਕੇ ਸਿਆਸਤ ਛੱਡਣ ਦਾ ਫੈਸਲਾ ਲੈਂਦਾ ਹੈ, ਇਹਦਾ ਮਤਲਬ ਹੈ ਜਾਂ ਤਾਂ ਉਹਦੇ ਮਨ ਤੇ ਕੋਈ ਬੋਝ ਹੈ, ਜਾਂ ਕੋਈ ਪਰਿਵਾਰਕ ਮਜਬੂਰੀ ਹੈ, ਜਾਂ ਪਰਿਵਾਰਕ ਮਜਬੂਰੀ ਹੈ, ਜਾਂ ਕੋਈ ਮਨ ਤੇ ਬੋਝ ਹੈ। ਤੇ ਉਹਨਾਂ ਨੇ ਬੇਨਤੀ ਕੀਤੀ ਟਵੀਟ ਕਰਕੇ ਸੋਸ਼ਲ ਮੀਡੀਆ ਤੇ, ਕਹਿੰਦੇ ਮੇਰਾ ਐਮਐਲਏ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ। ਮੇਰੀਆਂ ਸ਼ੁਭ ਕਾਮਨਾਵਾਂ ਪਾਰਟੀ ਨਾਲ ਹਨ। ਮੈਨੂੰ ਉਮੀਦ ਹੈ punjab ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਇਹਦਾ ਮਤਲਬ ਹੈ ਉਹਨਾਂ ਨੇ ਅਸਤੀਫਾ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਨੇ ਉਹਨਾਂ ਨੂੰ ਅੱਜ ਨਹੀਂ, ਅੱਜ ਤੋਂ ਪਹਿਲਾਂ ਦਿੱਤਾ ਹੈ, ਕਿਉਂਕਿ ਜਿਹੜੀ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਮੇਰਾ ਐਮਐਲਏ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ, ਇਹਦਾ ਮਤਲਬ ਹੈ ਉਹਨਾਂ ਨੇ ਅੱਜ ਅਸਤੀਫਾ ਨਹੀਂ ਦਿੱਤਾ, ਅਸਤੀਫਾ punjab ਵਿਧਾਨ ਸਭਾ ਸਪੀਕਰ ਨੂੰ ਪਹਿਲਾਂ ਭੇਜਿਆ। ਹੁਣ ਉਹ ਕੱਲ੍ਹ ਭੇਜਿਆ, ਪਰਸੋਂ ਭੇਜਿਆ, ਉਹ ਇੱਕ ਵੱਖਰਾ ਵਿਸ਼ਾ ਹੈ, ਕੁਲਤਾਰ ਸਿੰਘ ਸੰਧਵਾਂ ਸਪਸ਼ਟ ਕਰਨਗੇ। ਉਹਨਾਂ ਨੇ ਅਸਤੀਫਾ ਦੇ ਕੇ ਵਿਧਾਇਕੀ ਦੇ ਅਹੁਦੇ ਤੋਂ, ਉਹ ਕਹਿੰਦੇ ਇਹਨੂੰ ਪ੍ਰਵਾਨ ਕੀਤਾ ਜਾਵੇ, ਇਹਨੂੰ ਮਨਜ਼ੂਰ ਕੀਤਾ ਜਾਵੇ। ਇੱਕ ਤਰੀਕੇ ਨਾਲ ਉਹ ਬਿਲਕੁਲ ਸਿਆਸਤ ਛੱਡਣਾ ਚਾਹੁੰਦੇ ਨੇ। ਇਹ ਨਹੀਂ ਵੀ ਉਹਨਾਂ ਨੇ ਅਸਤੀਫਾ ਦੇਤਾ ਵੀ ਠੀਕ ਹੈ ਜੀ, ਜਦੋਂ ਤੁਸੀਂ ਮਨਜ਼ੂਰ ਕਰਨਾ ਹੋਵੇ ਅਸਤੀਫਾ ਮਨਜ਼ੂਰ ਕਰ ਲਈਏ, ਕਿਉਂਕਿ ਤੁਹਾਨੂੰ ਯਾਦ ਹੋਣਾ akali dal ਦੇ ਇੱਕ ਐਮਐਲਏ ਸੀ ਡਾਕਟਰ ਸੁੱਖੀ, ਡਾਕਟਰ ਸੁਖਵਿੰਦਰ ਸੁੱਖੀ, ਜਿਹੜੇ ਚੋਣ ਵੀ ਲੜੇ ਸੀ akali dal ਵੱਲੋਂ, ਲੋਕ ਸਭਾ ਦੀ ਚੋਣ ਲੜੀ ਸੀ, ਨਹੀਂ ਜਿੱਤੇ। ਪਿਛਲੇ ਸਮੇਂ ਜੋ ਆਮ ਆਦਮੀ ਪਾਰਟੀ ਚ ਆ ਗਏ, ਉਹਨਾਂ ਦਾ ਵੀ ਅਸਤੀਫਾ ਜਿਹੜਾ ਹੈ ਹਜੇ ਤੱਕ ਮਨਜ਼ੂਰ ਨਹੀਂ ਹੋਇਆ। ਉਹਨਾਂ ਨੇ ਪਾਰਟੀ ਬਦਲੀ, ਉਹਨਾਂ ਨੇ akali dal ਤੋਂ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕੀਤੀ। ਉਹਨਾਂ ਨੂੰ ਵੀ ਸਪੀਕਰ ਨੇ ਪਿਛਲੇ ਮਹੀਨੇ ਸੱਦਿਆ ਸੀ, ਹੁਣ ਇਸੇ ਮਹੀਨੇ ਸੱਦਿਆ ਸੀ ਕੁਝ ਦਿਨ ਪਹਿਲਾਂ। ਹਜੇ ਤੱਕ ਇਹ ਸਾਫ਼ ਨਹੀਂ ਵੀ ਕੀ ਉਹਨਾਂ ਨੇ ਅਸਤੀਫਾ ਦੇਤਾ, ਜੇ ਅਸਤੀਫਾ ਦੇਤਾ ਤੇ ਉਹਨਾਂ ਦਾ ਅਸਤੀਫਾ ਮਨਜ਼ੂਰ ਹੋਇਆ ਜਾਂ ਨਹੀਂ ਹੋਇਆ, ਉਹਦੇ ਤੇ ਸਥਿਤੀ ਸਪਸ਼ਟ ਨਹੀਂ। ਉਹ akali dal ਛੱਡ ਕੇ ਆਮ ਆਦਮੀ ਪਾਰਟੀ 'ਚ ਚਲੇ ਗਏ। ਹੁਣ ਉਹਦੇ ਤੇ ਵੀ ਜੋ ਸਥਿਤੀ ਸਪਸ਼ਟ ਹੋਏਗੀ ਆਪਾਂ ਗੱਲ ਸਾਂਝੀ ਕਰਾਂਗੇ, ਡਾਕਟਰ ਸੁਖਵਿੰਦਰ ਸੁੱਖੀ ਨਾਲ ਗੱਲ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਅਨਮੋਲ ਗਗਨ ਮਾਨ ਦੇ ਜਿਹੜੇ ਅਸਤੀਫੇ ਦੇ ਕਾਰਨ ਸਮਝ ਆ ਰਹੇ ਨੇ, ਇੱਕ ਤਾਂ ਇਹ ਕਾਰਨ ਸਮਝ ਆ ਰਿਹਾ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਅਨਮੋਲ ਗਗਨ ਮਾਨ ਜਦੋਂ ਉਹ ਮੰਤਰੀ ਨਹੀਂ ਰਹੇ, ਉਹ ਉਸ ਤਰ੍ਹਾਂ ਨਾਲ ਸਰਗਰਮ ਨਹੀਂ ਸੀ ਜਿਸ ਤਰ੍ਹਾਂ ਨਾਲ ਉਹ ਪਾਰਟੀ ਦੇ ਵਿੱਚ ਪਹਿਲਾਂ ਸਰਗਰਮ ਸੀ। ਹਾਲਾਂਕਿ ਉਹ ਆਪਣੇ ਹਲਕੇ 'ਚ ਸਰਗਰਮ ਰਹੇ, ਲੇਕਿਨ ਆਮ ਆਦਮੀ ਪਾਰਟੀ 'ਚ ਉਹਨਾਂ ਦੀ ਸਰਗਰਮੀ ਹੁਣ ਉਸ ਤਰ੍ਹਾਂ ਦੀ ਨਹੀਂ ਸੀ ਜਿਸ ਤਰ੍ਹਾਂ 22 ਦੀਆਂ ਚੋਣਾਂ ਤੋਂ ਪਹਿਲਾਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਸਰਗਰਮ ਸੀ। ਦੂਸਰਾ ਕਾਰਨ ਇਹ ਵੀ ਮੰਨਿਆ ਜਾ ਰਿਹਾ ਕਿਉਂਕਿ ਕੁਝ ਸਮਾਂ ਪਹਿਲਾਂ ਹੀ ਉਹਨਾਂ ਦਾ ਵਿਆਹ ਹੋਇਆ ਔਰ ਇਹ ਵੀ ਸੂਤਰਾਂ ਦੇ ਮੁਤਾਬਕ ਖਬਰਾਂ ਆ ਰਹੀਆਂ ਨੇ ਕਿ ਅਨਮੋਲ ਗਗਨ ਮਾਨ ਵਿਦੇਸ਼ ਵਿੱਚ ਜਾ ਕੇ ਪਰਿਵਾਰ ਸਮੇਤ ਸੈੱਟ ਹੋ ਸਕਦੇ ਨੇ, ਕਿਉਂਕਿ ਵਿਆਹ ਤੋਂ ਬਾਅਦ ਪਰਿਵਾਰ ਦਾ ਫੈਸਲਾ ਬਹੁਤੀ ਵਾਰੀ ਸਾਡੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਮੰਨਣਾ ਪੈਂਦਾ ਹੈ। ਹੋ ਸਕਦਾ ਹੈ ਉਹਨਾਂ ਦੀ ਮਜਬੂਰੀ ਹੋਵੇ ਕਿ ਪਰਿਵਾਰ ਦੇ ਨਾਲ ਉਹਨਾਂ ਨੂੰ ਵਿਦੇਸ਼ ਪ੍ਰਵਾਸ ਕਰਨਾ ਹੋਵੇ। ਹਾਲਾਂਕਿ ਉਹਨਾਂ ਨੇ ਅਫੀਸ਼ੀਅਲੀ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ, ਪਰ ਜਿਹੜੀ ਵੱਖ-ਵੱਖ ਸੂਤਰਾਂ ਤੋਂ ਇਹ ਗੱਲ ਆ ਰਹੀ ਹੈ ਕਿ ਉਹ ਵਿਦੇਸ਼ ਜਾ ਕੇ ਵੀ ਸੈਟਲ ਹੋ ਸਕਦੇ ਨੇ। ਪੈਸੇ ਦੀ ਕੋਈ ਕਮੀ ਨਹੀਂ ਹੈ, ਕਿਉਂਕਿ ਉਹ ਆਪ ਵੀ ਪਹਿਲਾਂ ਵੱਡੇ ਕਲਾਕਾਰ ਰਹੇ ਨੇ ਤੇ ਉਹਨਾਂ ਦਾ ਵਿਆਹ ਜਿਸ ਪਰਿਵਾਰ 'ਚ ਹੋਇਆ ਹੈ ਉਹ ਵੀ ਪਰਿਵਾਰ ਕਾਫੀ ਸੰਪੰਨ ਪਰਿਵਾਰ ਹੈ। ਇਹ ਇੱਕ ਕਾਰਨ ਹੋ ਸਕਦਾ ਹੈ। ਆਮ ਆਦਮੀ ਪਾਰਟੀ ਤੋਂ ਨਾਰਾਜ਼ਗੀ ਹੋਵੇ ਜਾਂ ਆਮ ਆਦਮੀ ਪਾਰਟੀ ਨੇ ਅਸਤੀਫਾ ਮੰਗ ਲਿਆ ਹੋਵੇ ਅਨਮੋਲ ਗਗਨ ਮਾਨ ਹੋਣਾਂ ਤੋਂ, ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਤੋਂ ਤਾਂ ਇਨਕਾਰ ਕੀਤਾ ਜਾਂਦਾ ਹੈ। ਇਸ ਤਰ੍ਹਾਂ ਦੀ ਕੋਈ ਸੰਭਾਵਨਾ ਨਹੀਂ ਹੈ। ਸੋ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਦਾ ਅਸਤੀਫਾ ਅਗਰ ਮਨਜ਼ੂਰ ਹੋ ਜਾਂਦਾ ਹੈ ਅਨਮੋਲ ਗਗਨ ਮਾਨ ਹੋਣਾਂ ਦਾ, ਤੇ ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਨਾਲ ਇੱਕ ਸੀਟ ਹੋਰ ਵਿਹਲੀ ਹੋ ਜਾਏਗੀ ਅਗਰ ਸਪੀਕਰ ਕੁਲਤਾਰ ਸਿੰਘ ਸੰਧਵਾਂ ਇਸ ਅਸਤੀਫੇ ਨੂੰ ਮਨਜ਼ੂਰ ਕਰਦੇ ਨੇ। ਅਸਤੀਫਾ ਮਨਜ਼ੂਰ ਕਰਨ ਤੋਂ ਬਾਅਦ ਭਾਰਤ ਦਾ ਚੋਣ ਕਮਿਸ਼ਨ ਇਸ ਸੀਟ ਨੂੰ ਖਾਲੀ ਕਰਾਰ ਦੇ ਸਕਦਾ ਹੈ। ਔਰ ਕਿਉਂਕਿ ਜਿਹੜੀ ਤਰਨ ਤਾਰਨ ਦੀ ਜ਼ਿਮਨੀ ਚੋਣ ਹੈ ਉਹਦੇ ਨਾਲ ਉੱਥੇ ਵੀ ਵੋਟਾਂ ਪੈਣੀਆਂ ਨੇ 6 ਮਹੀਨਿਆਂ ਦੇ ਵਿੱਚ ਵਿੱਚ। ਪਿਛਲੇ ਮਹੀਨੇ 27 ਜੂਨ ਨੂੰ ਹੀ ਕਸ਼ਮੀਰ ਸਿੰਘ ਸੋਹਲ ਆਮ ਆਦਮੀ ਪਾਰਟੀ ਦੇ ਐਮਐਲਏ ਸੀ, ਉਹ ਦੁਨੀਆ ਤੋਂ ਚਲੇ ਗਏ। 27 ਦਸੰਬਰ ਤੋਂ ਪਹਿਲਾਂ ਪਹਿਲਾਂ ਉੱਥੇ ਵੋਟਾਂ ਪੈਣੀਆਂ ਨੇ। ਸੋ ਅਗਰ ਇਹ ਵੀ ਸੀਟ ਖਾਲੀ ਹੋ ਜਾਂਦੀ ਹੈ, ਜਿਹਦੀ ਸੰਭਾਵਨਾ ਬਹੁਤ ਜ਼ਿਆਦਾ ਹੈ, ਤੇ ਬਿਹਾਰ 'ਚ ਨਵੰਬਰ ਦੇ ਵਿੱਚ ਚੋਣਾਂ ਨੇ ਮਨਦੀਪ ਜੀ, ਬਹੁਤੀ ਸੰਭਾਵਨਾ ਇਹੀ ਹੈ ਕਿ ਬਿਹਾਰ ਦੀਆਂ ਚੋਣਾਂ ਦੇ ਨਾਲ ਨਾਲ ਅਗਰ ਤਰਨਤਾਰਨ ਦੀ ਸੀਟ ਤੇ ਚੋਣ ਹੋਣੀ ਹੈ ਤੇ ਖਰੜ ਵਾਲੇ ਹਲਕੇ ਦੇ ਉੱਤੇ ਵੀ ਚੋਣ ਨਾਲ ਹੀ ਹੋ ਸਕਦੀ ਹੈ। ਸੋ ਇਹ ਜਿਹੜੀਆਂ ਦੋਵੇਂ ਸੀਟਾਂ ਨੇ, ਇਹਨਾਂ ਦੋਵੇਂ ਸੀਟਾਂ ਦੇ ਉੱਤੇ ਫਿਰ ਵੋਟਾਂ ਪੈ ਸਕਦੀਆਂ ਨੇ ਭਵਿੱਖ ਦੇ ਵਿੱਚ। ਹਾਲਾਂਕਿ ਹਜੇ ਇਹ ਇੰਤਜ਼ਾਰ ਕਰਨਾ ਪਊਗਾ ਡਾਕਟਰ ਸੁਖਵਿੰਦਰ ਸੁੱਖੀ ਦੀ ਸੀਟ ਤੇ ਕੀ ਫੈਸਲਾ ਹੁੰਦਾ ਹੈ। ਅਗਰ ਉਹ ਵੀ ਸੀਟ ਵਿਹਲੀ ਕਰਾਰ ਦੇ ਦਿੱਤੀ ਗਈ ਕਿਸੇ ਸਮੇਂ, ਕਿਉਂਕਿ ਉਹਨਾਂ ਦਾ ਮਸਲਾ ਹਜੇ ਉਸੇ ਤਰ੍ਹਾਂ ਖੜਾ ਹੈ, ਪੂਰੀ ਕਲੈਰਿਟੀ ਨਹੀਂ ਹੈ ਡਾਕਟਰ ਸੁਖਵਿੰਦਰ ਸੁੱਖੀ ਦੇ ਮਾਮਲੇ ਤੇ। ਸੋ ਇਹ ਵੀ ਹੋ ਸਕਦਾ ਹੈ ਕਿ ਕੋਈ ਹੋਰ ਇੱਕ ਅੱਧਾ ਵਿਧਾਇਕ ਵੀ ਅਸਤੀਫਾ ਦੇਵੇ। ਇਹ ਇੱਕ ਨਵੀਂ ਤਰ੍ਹਾਂ ਦੀ ਜਿਹੜੀ ਰਣਨੀਤੀ ਹੈ, ਇਹ ਪੰਜਾਬ ਦੀ politics ਦੇ ਵਿੱਚ ਸਾਨੂੰ ਵੇਖਣ ਨੂੰ ਮਿਲੀ ਜਦੋਂ ਜਲੰਧਰ ਤੋਂ, ਲੁਧਿਆਣੇ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਸੀ ਉਹਨਾਂ ਨੇ ਅਸਤੀਫਾ ਦਿੱਤਾ ਅਰੋੜਾ ਸਾਹਿਬ ਨੇ ਆਪਣੀ ਰਾਜ ਸਭਾ ਦੀ ਸੀਟ ਤੋਂ, ਤੇ ਉਹ ਐਮਐਲਏ ਦੀ ਚੋਣ ਹੁਣ ਲੜੇ ਤੇ ਮੰਤਰੀ ਵੀ ਬਣ ਗਏ। ਅਸਤੀਫਾ ਉਹਨਾਂ ਨੇ ਮੰਤਰੀ ਬਣਨ ਤੋਂ, ਵਿਧਾਇਕ ਬਣਨ ਤੋਂ ਬਾਅਦ ਦਿੱਤਾ ਹੈ। ਹੁਣ ਰਾਜ ਸਭਾ ਦੀ ਸੀਟ ਵੀ ਕਿਸੇ ਵੇਲੇ ਵੀ ਭਾਰਤ ਦੇ ਚੋਣ ਕਮਿਸ਼ਨ ਵੱਲੋਂ ਖਾਲੀ ਕਰਾਰ ਦੇ ਦਿੱਤੀ ਜਾਏਗੀ ਅਧਿਕਾਰਿਕ ਤੌਰ ਤੇ, ਤੇ ਉੱਥੇ ਜਦੋਂ ਹੁਕਮ ਹੋ ਗਿਆ ਚੋਣ ਕਰਾਉਣ ਦਾ ਤੇ ਫਿਰ ਰਾਜ ਸਭਾ ਦੀ ਵੀ ਚੋਣ ਹੋਣੀ ਹੈ। ਸੋ ਪੰਜਾਬ ਚ ਆਉਂਦੇ ਸਮੇਂ 'ਚ ਇੱਕ ਸੀਟ ਰਾਜ ਸਭਾ ਦੀ ਵਿਹਲੀ ਹੈ, ਉੱਥੇ ਚੋਣ ਹੋਏਗੀ ਜਿਹੜੀ ਨਿਸ਼ਚਿਤ ਤੌਰ ਤੇ ਆਮ ਆਦਮੀ ਪਾਰਟੀ ਕੋਲੇ ਚਲੀ ਜਾਣੀ ਹੈ, ਉਹਨਾਂ ਨੇ ਜਿੱਤ ਲੈਣੀ ਹੈ ਕਿਉਂਕਿ ਉਹਨਾਂ ਦੇ ਹਜੇ ਵੀ 93 94 ਐਮਐਲਏ ਨੇ।
ਤੇ ਆਹ ਤਿੰਨ ਸੀਟਾਂ, ਦੋ ਸੀਟਾਂ ਤਾਂ ਲਗਭਗ ਤੈਅ ਨੇ ਖਾਲੀ ਹੋਣਗੀਆਂ, ਤੀਸਰੀ ਜਲੰਧਰ ਵਾਲੀ ਤੇ ਰੇੜਕਾ ਬਣਿਆ ਹੋਇਆ। ਇਹ ਬੜਾ ਦਿਲਚਸਪ ਰਹੇਗਾ ਆਉਂਦੇ ਸਮੇਂ ਦੇ ਵਿੱਚ ਕਿ ਜ਼ਿਮਨੀ ਚੋਣਾਂ ਹੁਣ ਜਦੋਂ ਹੋਣੀਆਂ ਨੇ punjab 'ਚ ਬਿਹਾਰ ਦੀਆਂ ਚੋਣਾਂ ਦੇ ਨਾਲ ਹੀ, ਤੇ ਕਿੰਨੀਆਂ ਸੀਟਾਂ ਤੇ punjab 'ਚ ਚੋਣ ਹੋਏਗੀ? ਕੀ ਕੋਈ ਹੋਰ ਐਮਐਲਏ ਅਸਤੀਫਾ ਤਾਂ ਨਹੀਂ ਦੇਗਾ? ਇਹ ਵੀ ਸਵਾਲ ਬਰਕਰਾਰ ਨੇ ਮਨਦੀਪ ਜੀ, ਜਿਸ ਤਰ੍ਹਾਂ ਦੀ ਸਿਆਸਤ punjab 'ਚ ਹੋ ਰਹੀ।
ਤੇ ਡੱਲਾ ਜੀ, ਉਧਰ ਕੱਲ ਰਣਜੀਤ ਸਿੰਘ ਨੇ ਵੀ akali dal ਤੋਂ ਅਸਤੀਫਾ ਦਿੱਤਾ ਸੀ ਤੇ ਉਹ ਕਿਹੜੀ ਪਾਰਟੀ 'ਚ ਜਾ ਸਕਦੇ ਨੇ, ਇਹਦੇ ਬਾਰੇ ਵੀ ਜ਼ਰੂਰ ਗੱਲ ਸਾਂਝੀ ਕਰਿਓ।
ਦੇਖੋ, ਰਣਜੀਤ ਸਿੰਘ ਗਿੱਲ ਨੇ ਜਿਹੜੇ, ਉਹ shiromani akali dal ਦੇ ਵਿੱਚ ਰਹੇ ਨੇ ਔਰ ਉਹਨਾਂ ਦਾ ਸੰਬੰਧ ਵੀ ਖਰੜ ਨਾਲ ਹੈ। ਤੁਸੀਂ ਇਹ ਵੀ ਇੱਕ ਸੰਜੋਗ ਦੇਖੋ, ਇਹ ਸੰਜੋਗ ਹੈ ਜਾਂ ਕੋਈ ਰਣਨੀਤੀ ਹੈ ਜਾਂ ਪਲੈਨਿੰਗ ਹੈ, 10-15 ਦਿਨਾਂ ਦੇ ਵਿੱਚ ਇਹਦੇ ਉੱਤੇ ਕੋਈ ਸਪਸ਼ਟ ਗੱਲ ਆਪਾਂ ਕਰ ਸਕਾਂਗੇ। ਪਰ ਤੁਸੀਂ ਵੇਖੋ ਕਿ ਰਣਜੀਤ ਸਿੰਘ ਗਿੱਲ ਉਹਨਾਂ ਨੇ ਕੱਲ ਅਸਤੀਫਾ ਦਿੱਤਾ। ਉਹ akali dal ਦੇ ਬੜੇ ਸੀਨੀਅਰ ਲੀਡਰ ਰਹੇ, ਹਲਕਾ ਇੰਚਾਰਜ ਰਹੇ, 17 ਦੀ ਚੋਣ akali dal ਦੀ ਟਿਕਟ ਤੇ ਲੜੇ akali ਬੀਜੇਪੀ ਵੱਲੋਂ ਔਰ 22 ਦੀ ਚੋਣ ਲੜੇ। ਅਨਮੋਲ ਗਗਨ ਮਾਨ ਨੂੰ ਲਗਭਗ 79-80 ਹਜ਼ਾਰ ਵੋਟਾਂ ਮਿਲੀਆਂ ਤੇ ਰਣਜੀਤ ਸਿੰਘ ਗਿੱਲ ਉਹਨਾਂ ਨੂੰ 40,000 ਤੋਂ ਵੱਧ ਵੋਟਾਂ ਮਿਲੀਆਂ।
ਜੀ।
ਦੂਸਰੇ ਨੰਬਰ ਤੇ akali dal ਦੇ ਬੀਜੇਪੀ ਦੇ ਕੈਂਡੀਡੇਟ ਦੇ ਤੌਰ ਤੇ ਰਣਜੀਤ ਸਿੰਘ ਗਿੱਲ ਰਹੇ ਸੀ, ਦੋ ਵਾਰ ਚੋਣਾਂ ਲੜੀਆਂ। ਹੁਣ ਉਹਨਾਂ ਨੇ ਕੱਲ੍ਹ ਹੀ shiromani akali dal ਦੇ ਆਪਣੇ ਅਹੁਦਿਆਂ ਤੋਂ ਸਾਰਿਆਂ ਤੋਂ ਅਸਤੀਫਾ ਦੇ ਕੇ shiromani akali dal ਛੱਡ ਦਿੱਤਾ। ਸੰਭਾਵਨਾ ਕਾਇਦੇ ਦੇ ਨਾਲ ਲੱਗਦਾ ਇਹ ਹੈ ਕਿਉਂਕਿ ਉਹ ਪੰਜ ਮੈਂਬਰੀ ਕਮੇਟੀ ਦੀ ਮੈਂਬਰਸ਼ਿਪ ਲੀਡਰਾਂ ਦੇ ਟੱਚ 'ਚ ਸੀ। ਇਹ ਵੀ ਚਰਚਾਵਾਂ ਨੇ ਕਿ ਉਹ ਨਾਰਾਜ਼ ਵੀ ਸੀ ਜਿਸ ਤਰ੍ਹਾਂ ਦਾ ਫੈਸਲਾ ਜਥੇਦਾਰ ਸਾਹਿਬਾਨਾਂ ਨੂੰ ਹਟਾਉਣ ਦੇ ਬਾਰੇ ਲਿਆ ਗਿਆ, ਔਰ ਉਹਨਾਂ ਨੇ ਵਿਰੋਧ ਵੀ ਕੀਤਾ ਸੀ ਕਿ ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਉਹ ਬਿਲਕੁਲ ਠੀਕ ਨਹੀਂ ਹੈ। ਹੁਣ ਕੱਲ ਉਹਨਾਂ ਨੇ ਅਸਤੀਫਾ ਦਿੱਤਾ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਰਣਜੀਤ ਸਿੰਘ ਗਿੱਲ ਕੀ ਫੈਸਲਾ ਕਰਦੇ ਨੇ। ਕੀ ਉਹ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਬਣ ਜਾਣਗੇ? ਮਤਲਬ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਦਾ ਹਿੱਸਾ ਬਣ ਜਾਣਗੇ? ਮਤਲਬ ਕੀ ਉਹ ਬਿਲਕੁਲ ਹੀ ਪੰਜ ਮੈਂਬਰੀ ਕਮੇਟੀ ਦੇ ਨਾਲ ਖੜ ਜਾਣਗੇ? ਕਿਉਂਕਿ ਉਹਨਾਂ ਨੇ ਨਾਰਾਜ਼ਗੀ ਪ੍ਰਗਟ ਕੀਤੀ ਕਿ sukhbir badal ਦੇ ਧੜੇ ਨੇ ਜਿਸ ਤਰ੍ਹਾਂ ਨਾਲ, shiromani ਕਮੇਟੀ ਨੇ ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ, ਉਹਦੇ ਤੋਂ ਖੁਸ਼ ਨਹੀਂ। ਪਿਛਲੇ ਸਮੇਂ 'ਚ ਜੋ akali dal ਦੇ ਨਵੀਂ ਲੀਡਰਸ਼ਿਪ ਚੁਣੀ ਗਈ, ਜਿਹੜਾ ਹਲਕਾ ਖਰੜ ਹੈ, ਉਸ ਤਰ੍ਹਾਂ ਦੀ ਤਵੱਜੋ ਨਹੀਂ ਦਿੱਤੀ ਗਈ। ਇੱਕ ਦਿਨ giani harpreet singh ਉਹਨਾਂ ਨੇ ਵੀ ਉਹਨਾਂ ਦਾ ਸਮਰਥਨ ਕੀਤਾ ਸੀ ਕਿ ਇਸ ਤਰ੍ਹਾਂ ਦੇ ਲੋਕਾਂ ਦੀ ਖਿਆਲ ਰੱਖਣ ਦੀ ਲੋੜ ਹੈ, ਪਾਰਟੀ ਨੂੰ ਸਾਂਭਣ ਦੀ ਲੋੜ ਹੈ ਇਸ ਤਰ੍ਹਾਂ ਦੇ ਲੋਕਾਂ ਨੂੰ। ਹੁਣ ਕੀ ਰਣਜੀਤ ਸਿੰਘ ਗਿੱਲ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਬਣਨਗੇ ਜਾਂ ਰਣਜੀਤ ਸਿੰਘ ਗਿੱਲ ਭਾਰਤੀ ਜਨਤਾ ਪਾਰਟੀ ਜਾਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਗੇ? ਦੇਖੋ, ਆਮ ਆਦਮੀ ਪਾਰਟੀ ਨੂੰ ਚੰਗੇ ਬੰਦੇ ਚਾਹੀਦੇ ਨੇ।
ਤਰਨ ਤਾਰਨ ਤੋਂ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਲੈ ਗਏ, ਗਿੱਦੜਬਾਹਾ ਤੋਂ ਡਿੰਪੀ ਢਿੱਲੋਂ ਉਹਨਾਂ ਨੂੰ ਆਮ ਆਦਮੀ ਪਾਰਟੀ ਲੈ ਗਈ ਸੀ। ਤੇ ਹੁਣ ਕੋਈ ਵੱਡੀ ਗੱਲ ਨਹੀਂ ਕਿ ਰਣਜੀਤ ਸਿੰਘ ਗਿੱਲ ਨੂੰ ਵੀ ਆਮ ਆਦਮੀ ਪਾਰਟੀ ਸੱਦੇ ਜਾਂ ਰਣਜੀਤ ਸਿੰਘ ਗਿੱਲ ਆਮ ਆਦਮੀ ਪਾਰਟੀ ਦੇ ਸੰਪਰਕ 'ਚ ਹੋਣ ਜਾਂ ਰਣਜੀਤ ਸਿੰਘ ਗਿੱਲ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਜਾਣ। ਅਗਰ ਰਣਜੀਤ ਸਿੰਘ ਗਿੱਲ ਆਮ ਆਦਮੀ ਪਾਰਟੀ 'ਚ ਜਾਂਦੇ ਨੇ ਤੇ ਉਹ ਆਮ ਆਦਮੀ ਪਾਰਟੀ ਵੱਲੋਂ ਐਮਐਲਏ ਦੇ ਕੈਂਡੀਡੇਟ ਹੋ ਸਕਦੇ ਨੇ। ਉਹ ਦੂਸਰੇ ਨੰਬਰ ਦੇ ਕੈਂਡੀਡੇਟ ਸੀ, Akali Dal ਵੱਲੋਂ ਚੋਣ ਲੜੇ ਸੀ ਪਿਛਲੀ ਵਾਰੀ। ਹੁਣ ਇਹ ਬਹੁਤ ਵੱਡਾ ਸਵਾਲ ਹੈ ਕਿ ਰਣਜੀਤ ਸਿੰਘ ਗਿੱਲ ਕੀ ਫੈਸਲਾ ਕਰਦੇ ਨੇ। ਇਹ ਵੀ ਹੋ ਸਕਦਾ ਹੈ ਰਣਜੀਤ ਸਿੰਘ ਗਿੱਲ ਭਾਰਤੀ ਜਨਤਾ ਪਾਰਟੀ 'ਚ ਚਲੇ ਜਾਣ। ਅਗਰ ਉਹ ਬੀਜੇਪੀ 'ਚ ਚਲੇ ਜਾਂਦੇ ਨੇ ਤੇ ਕੀ ਸਥਿਤੀ ਬਣਦੀ ਹੈ, ਇਹ ਵਕਤ ਦੱਸਣਗੇ। ਪਰ ਮੈਨੂੰ ਇਹ ਲੱਗਦਾ ਹੈ ਕਿ ਅਗਰ ਰਣਜੀਤ ਸਿੰਘ ਗਿੱਲ ਨੇ ਫੈਸਲਾ ਕਰਨਾ ਹੈ, ਕਿਉਂਕਿ ਉਹ ਕਿਸੇ ਨਾ ਕਿਸੇ ਪਾਰਟੀ 'ਚ ਤਾਂ ਜਾਣਗੇ, ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਹੁਕਮ ਤੋਂ ਬਾਅਦ ਭਰਤੀ ਹੋ ਕੇ Akali Dal ਪੁਨਰ ਸੁਰਜੀਤ ਹੋ ਰਿਹਾ ਹੈ, ਤੇ ਰਣਜੀਤ ਸਿੰਘ ਗਿੱਲ ਉਹਨਾਂ ਨੂੰ ਪਹਿਲ ਕਰਨੀ ਚਾਹੀਦੀ ਹੈ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਬਣ ਕੇ, ਕਿਉਂਕਿ ਹੁਣ ਤਾਂ ਪੰਜ ਮੈਂਬਰੀ ਦੀ ਲੀਡਰਸ਼ਿਪ ਜਦੋਂ ਪੁਨਰ ਸੁਰਜੀਤ ਹੋਣਾ ਹੈ Akali Dal, ਤੇ ਇਹ ਚੋਣ ਲੜੇਗੀ, ਕਿਉਂਕਿ ਤਰਨਤਾਰਨ ਦੀ ਚੋਣ ਵੀ ਨਵੀਂ ਲੀਡਰਸ਼ਿਪ ਲੜੇਗੀ। ਤੇ ਅਗਰ ਅਕਾਲੀ ਹੀ ਰਹਿਣਾ ਚਾਹੁੰਦੇ ਨੇ ਰਣਜੀਤ ਸਿੰਘ ਗਿੱਲ, ਤੇ ਫਿਰ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਬਣ ਜਾਣ, ਉਸ ਲੀਡਰਸ਼ਿਪ ਦਾ ਹਿੱਸਾ ਬਣ ਜਾਣ। ਅਗਰ ਉਹ ਆਮ ਆਦਮੀ ਪਾਰਟੀ 'ਚ ਜਾਣਗੇ ਤੇ ਆਮ ਆਦਮੀ ਪਾਰਟੀ ਵੀ ਉਹਨਾਂ ਨੂੰ ਟਿਕਟ ਦੇ ਸਕਦੀ ਹੈ। ਹੁਣ ਫੈਸਲਾ ਰਣਜੀਤ ਸਿੰਘ ਗਿੱਲ ਦੇ ਹੱਥ ਹੈ ਕਿ ਉਹ ਆਮ ਆਦਮੀ ਪਾਰਟੀ 'ਚ ਜਾਂਦੇ ਨੇ, ਬੀਜੇਪੀ 'ਚ ਜਾਂਦੇ ਨੇ ਜਾਂ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ 'ਚ ਜਾਂਦੇ ਨੇ, ਕਿਉਂਕਿ ਕਾਂਗਰਸ 'ਚ ਚਲੇ ਜਾਣ ਇਸ ਤਰ੍ਹਾਂ ਦੀ ਸੰਭਾਵਨਾ ਨਹੀਂ ਹੈ। ਉਹਨਾਂ ਦੀ ਜਿਹੜੀ ਰਾਜਨੀਤਿਕ ਸੋਚ ਹੈ ਉਹ ਪ੍ਰੋ ਕਾਂਗਰਸ ਵਾਲੀ ਤਾਂ ਨਹੀਂ ਲੱਗਦੀ, ਜਿਸ ਤਰ੍ਹਾਂ ਉਹ ਸਿਧਾਂਤਾਂ ਦੀਆਂ ਗੱਲਾਂ ਕਰਦੇ ਨੇ। ਸੋ ਅਗਰ ਸਿਧਾਂਤਕ ਪਹਿਰੇਦਾਰੀ ਦੀ ਗੱਲ ਕਰਨੀ ਹੈ ਤੇ ਫਿਰ shiromani Akali Dal Sukhbir Badal ਵਾਲਾ ਛੱਡਿਆ, ਫਿਰ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜੀ ਲੀਡਰਸ਼ਿਪ ਤਿਆਰ ਹੋ ਰਹੀ ਹੈ ਉਸ ਪਾਸੇ ਚਲੇ ਜਾਣਾ ਚਾਹੀਦਾ ਹੈ। ਪਰ ਫੈਸਲਾ ਉਹਨਾਂ ਦੇ ਹੱਥ ਹੈ। ਇਹ ਵੀ ਸੰਭਾਵਨਾ ਹੈ ਕਿ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ ਇਹ ਕਿਸੇ ਰਣਨੀਤੀ ਦੇ ਤਹਿਤ ਦਿੱਤਾ ਹੋਵੇ, ਕਿਉਂਕਿ ਅਨਮੋਲ ਗਗਨ ਮਾਨ ਨੇ ਅੱਜ ਹੀ ਅਸਤੀਫਾ ਦਿੱਤਾ ਹੋਵੇ ਇਹਦੀ ਗਰੰਟੀ ਨਹੀਂ। ਅਗਰ ਅਨਮੋਲ ਗਗਨ ਮਾਨ ਨੇ ਕੁਝ ਦਿਨ ਪਹਿਲਾਂ ਅਸਤੀਫਾ ਸੌਂਪਿਆ, ਜਿਵੇਂ ਉਹ ਪ੍ਰੈਸ ਨੋਟ 'ਚ ਲਿਖਦੇ ਨੇ, ਕਿ ਉਸ ਤੋਂ ਬਾਅਦ ਰਣਜੀਤ ਸਿੰਘ ਗਿੱਲ ਔਰ ਆਮ ਆਦਮੀ ਪਾਰਟੀ 'ਚ ਕੋਈ ਆਪਸੀ ਅੰਡਰਸਟੈਂਡਿੰਗ ਬਣੀ, ਉਸ ਅੰਡਰਸਟੈਂਡਿੰਗ ਬਣਨ ਤੋਂ ਬਾਅਦ ਕੀ ਰਣਜੀਤ ਸਿੰਘ ਗਿੱਲ ਉਹਨਾਂ ਨੇ ਅਸਤੀਫਾ ਦਿੱਤਾ ਕਿ ਅਨਮੋਲ ਗਗਨ ਮਾਨ ਨੇ ਸਪੀਕਰ ਨੂੰ ਅਸਤੀਫਾ ਭੇਜਿਆ ਤੇ ਉਹਨਾਂ ਨੂੰ ਦੱਸਿਆ ਗਿਆ ਹੋਵੇ ਕਿ ਸਾਡਾ ਕੋਈ ਐਮਐਲਏ ਦਾ ਸਾਨੂੰ ਕੈਂਡੀਡੇਟ ਚਾਹੀਦਾ ਹੈ। ਇਹ ਵੀ ਹੋ ਸਕਦਾ ਨਾ, ਇਹ ਗੁਪਚੁਪ ਗੱਲਾਂ ਹੁੰਦੀਆਂ ਪਾਰਟੀਆਂ 'ਚ ਕੈਂਡੀਡੇਟਾਂ ਦੇ ਵਿਚਾਲੇ। ਸੋ ਅਗਰ ਤਾਂ ਰਣਜੀਤ ਸਿੰਘ ਗਿੱਲ ਆਮ ਆਦਮੀ ਪਾਰਟੀ 'ਚ ਚਲੇ ਗਏ, ਫਿਰ ਤਾਂ ਇਹ ਮੰਨਿਆ ਜਾਏਗਾ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਅਪਰੋਚ ਕੀਤਾ ਜਾਂ ਆਪਸ 'ਚ ਦੋਨਾਂ ਦੀ ਸਾਂਝ ਪੈ ਗਈ ਤੇ ਉਹਨਾਂ ਨੂੰ ਟਿਕਟ ਦਾ ਇਸ਼ਾਰਾ ਹੋ ਗਿਆ, ਉਹਨਾਂ ਨੇ Sukhbir Badal ਦਾ ਸਾਥ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਅਗਰ ਉਹ ਪੰਜ ਮੈਂਬਰੀ ਕਮੇਟੀ 'ਚ ਜਾਂਦੇ ਨੇ, ਫਿਰ ਇਹ ਲੱਗੂਗਾ ਕਿ ਸੱਚਮੁੱਚ ਉਹਨਾਂ ਨੇ ਜਿਹੜਾ Akali Dal ਛੱਡਿਆ ਉਹ ਸਿਧਾਂਤਾਂ ਤੇ ਛੱਡਿਆ, ਉਹ ਨਾਰਾਜ਼ ਸੀ ਕਿ akali dal ਆਪਣੇ ਸਿਧਾਂਤਾਂ ਤੋਂ ਭਟਕ ਗਿਆ। ਅਗਰ ਆਮ ਆਦਮੀ ਪਾਰਟੀ 'ਚ ਜਾਣ ਲਈ ਉਹਨਾਂ ਨੇ ਇਹ ਗੱਲ ਕਹੀ ਕਿ shiromani akali dal ਸਿਧਾਂਤਾਂ ਤੋਂ ਭਟਕ ਗਿਆ, ਤੇ ਫਿਰ ਉਹਨਾਂ ਕੋਲੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਭਰਤੀ ਹੋ ਰਹੀ ਹੈ, ਫਿਰ ਉਹਨਾਂ ਦਾ ਉੱਧਰ ਜਾਣਾ ਬਣਦਾ ਸੀ। ਸੋ ਮੇਰਾ ਇਹ ਮੰਨਣਾ ਹੈ ਕਿ ਉਹਨਾਂ ਨੂੰ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਰਤੀ ਹੋ ਰਹੀ ਹੈ, ਉਸ ਪਾਸੇ ਜਾਣਾ ਚਾਹੀਦਾ ਹੈ। ਜੇ ਉਹ ਆਮ ਆਦਮੀ ਪਾਰਟੀ 'ਚ ਜਾਂਦੇ ਨੇ, ਇਹਦਾ ਮਤਲਬ ਹੈ ਕਿ ਹੁਣ ਉਹ ਸਮਝ ਗਏ ਕਿ sukhbir badal ਦੇ ਧੜੇ 'ਚ ਕੋਈ ਤਾਕਤ ਬਚੀ ਨਹੀਂ, ਕੋਈ ਗਰੰਟੀ ਨਹੀਂ ਵੀ sukhbir badal ਦੀ ਅਗਵਾਈ 'ਚ ਜ਼ਮਾਨਤ ਵੀ ਬਚੂਗੀ ਜਾਂ ਨਹੀਂ ਬਚੂਗੀ। ਉਹ ਵੀ ਫਿਰ ਉਸੇ ਸੋਚ ਨਾਲ ਮੌਕੇ ਦੀ ਸਿਆਸਤ ਕਰਦੇ ਹੋਏ ਆਮ ਆਦਮੀ ਪਾਰਟੀ 'ਚ ਚਲੇ ਗਏ। ਬਾਕੀ ਜਿਹੜੇ ਲੀਡਰ ਨੇ, ਇਹਨਾਂ ਨੂੰ ਮੌਕੇ ਦੀ ਲੋੜ ਹੁੰਦੀ ਹੈ ਸੰਦੀਪ ਜੀ, ਇਹ ਮੌਕਾ ਦੇਖ ਕੇ ਫੈਸਲਾ ਕਰਦੇ ਨੇ। ਸੋ ਹੁਣ ਦੇਖਦੇ ਹਾਂ ਰਣਜੀਤ ਗਿੱਲ ਕੀ ਫੈਸਲਾ ਕਰਦੇ ਨੇ ਆਉਂਦੇ ਦਿਨਾਂ ਦੇ ਵਿੱਚ। ਪਰ ਅਗਰ ਉਹ ਆਮ ਆਦਮੀ ਪਾਰਟੀ 'ਚ ਵੀ ਚਲੇ ਜਾਂਦੇ ਨੇ, ਤਾਂ ਵੀ ਜਿਹੜਾ ਖਰੜ ਹਲਕੇ ਦੀ ਚੋਣ, ਜਿਹੜੀ ਜ਼ਿਮਨੀ ਚੋਣ ਹੋਣੀ ਹੈ, ਉਹ ਬੜੀ ਦਿਲਚਸਪ ਹੋਣੀ ਹੈ, ਕਿਉਂਕਿ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਜਿਸ ਤਰ੍ਹਾਂ ਨਾਲ ਉੱਭਰ ਰਹੀ ਹੈ, punjab 'ਚ ਕੋਈ ਵੀ ਜ਼ਿਮਨੀ ਚੋਣ ਹੈ ਜਿਹੜੀ, ਉਹ ਸਖਤ ਮੁਕਾਬਲੇ ਬਿਨਾਂ ਕਿਸੇ ਧਿਰ ਲਈ ਜਿੱਤਣੀ ਹੁਣ ਆਸਾਨ ਨਹੀਂ ਹੈ। ਬੜਾ ਦਿਲਚਸਪ ਹੋਊਗਾ ਜਿਹੜਾ ਇਹ ਜ਼ਿਮਨੀ ਚੋਣ ਦਾ ਮੁਕਾਬਲਾ, ਕਿਉਂਕਿ ਜਦੋਂ ਇਹ ਵੋਟਾਂ ਪੈਣੀਆਂ ਨੇ ਜ਼ਿਮਨੀ ਚੋਣ ਦੀਆਂ ਨਵੰਬਰ ਜਾਂ ਦਸੰਬਰ 'ਚ, ਉਸ ਤੋਂ ਬਾਅਦ ਲਗਭਗ 1 ਸਾਲ ਰਹਿ ਜਾਣਾ ਚੋਣਾਂ ਲਈ। ਸੋ ਸਰਕਾਰ 1 ਸਾਲ ਅਗਲੇ 6 ਮਹੀਨਿਆਂ ਬਾਅਦ ਪਰਫਾਰਮੈਂਸ ਤੇ ਕਿੱਥੇ ਖੜਦੀ ਹੈ, ਇਹ ਵੀ ਬੜਾ ਦਿਲਚਸਪ ਰਹੂਗਾ ਦੇਖਣਾ।
ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਸਾਰੇ ਅਹਿਮ ਸਵਾਲਾਂ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਧੰਨਵਾਦ ਜੀ।
ਬਹੁਤ ਧੰਨਵਾਦ ਮਨਦੀਪ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਕੋਈ ਵੀ ਸੰਬੰਧਿਤ ਧਿਰ ਆਪਣਾ ਪੱਖ ਸਾਡੇ ਤੱਕ ਪਹੁੰਚਾ ਸਕਦੀ ਹੈ। ਤੁਸੀਂ ਸਾਨੂੰ ਆਪ ਵੀਡੀਓ ਬਣਾ ਕੇ ਵੀ ਆਪਣਾ ਭੇਜ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।